ਲਓ ਦੋਸਤੋ, ਪਹੁੰਚ ਗਏ ਹਾਂ ਆਪਾਂ ਸ਼ਾਹੀ ਕਿਲ੍ਹੇ, ਜਿੱਥੇ ਆਪਣੇ ਮਹਾਰਾਜਾ ਰਣਜੀਤ ਸਿੰਘ ਨੇ ਲੰਮਾ ਸਮਾਂ ਰਾਜ ਕੀਤਾ ਤੇ ਉਹਦੇ ਵਰਗਾ ਰਾਜ ਕੋਈ ਦੇ ਨਹੀਂ ਸਕਿਆ ਦੁਨੀਆ ਦੇ ਵਿੱਚ, ਇਹ ਸਟੱਡੀ ਕਹਿੰਦੀ ਹੈ। ਲਓ ਦੋਸਤੋ, ਆਪਾਂ ਆਏ ਹੈਗੇ ਆ ਸ਼ਾਹੀ ਕਿਲ੍ਹਾ ਲਾਹੌਰ ਤੇ ਹੁਣ ਜਿਹੜਾ ਹੈਗਾ ਆਪਾਂ ਇੱਥੇ ਗਾਈਡ ਤੁਸੀਂ ਹੋ?
ਹਾਂਜੀ ਸਰ।
ਠੀਕ ਹੈ। ਕੀ ਨਾਂ ਕੀ ਹੈ ਤੁਹਾਡਾ?
ਸਰ ਜੀ, ਅਰਹਮ।
ਅਰਹਮ।
ਸਰਦਾਰ ਜੀ, ਤੁਸੀਂ ਬੇਟੇ ਇੱਕ ਸਫੇਦ ਕਲਰ ਦੀ ਬਿਲਡਿੰਗ ਵੇਖੋਗੇ। ਹਾਂਜੀ। ਇਹ ਰਣਜੀਤ ਸਿੰਘ ਨੇ ਬਣਵਾਈ ਸੀ ਬਾਰਾਂਦਰੀ।
ਜੀ।
1820 ਚ ਇਹਨੇ ਬਣਾਈ ਸੀ ਇਹ ਬਾਰਾਂਦਰੀ।
ਇੱਕ ਮਿੰਟ ਰੋਕ ਲਾ ਮਾੜਾ ਜਿਹਾ।
ਇਹ ਤੁਸੀਂ ਵੇਖ ਰਹੇ ਹੋ ਬਾਰਾਂਦਰੀ ਹੈ, ਜਿਹੜੀ ਰਣਜੀਤ ਸਿੰਘ ਨੇ ਬਣਵਾਈ ਸੀ 1820 ਵਿੱਚ, ਠੀਕ ਹੈ। ਤੇ ਜਦੋਂ ਸਿੱਖਾਂ ਕੋਲ ਕੋਹ ਨੂਰ ਆਇਆ ਸੀ, ਉਹਨਾਂ ਦੀ ਸੈਲੀਬ੍ਰੇਸ਼ਨ ਵਿੱਚ ਇਹ ਬਾਰਾਂਦਰੀ ਬਣਾਈ ਗਈ ਸੀ। ਇਹ ਬਾਰਾਂਦਰੀ ਦੇ ਦੋ ਸਟੋਰ ਸੀ, ਦੋ ਮਤਲਬ ਏਰੀਆ ਸੀ ਇਮਾਰਤ ਦਾ, ਪਰ ਉੱਤੇ ਵੀ ਇਮਾਰਤ ਗਿਰ ਗਈ ਹੈ ਆਸਮਾਨੀ ਬਿਜਲੀ ਦੀ ਵਜ੍ਹਾ ਤੋਂ। ਠੀਕ ਹੈ। ਇਹ ਜਿਸ ਗੇਟ ਤੋਂ ਅਸੀਂ ਐਂਟਰ ਹੋ ਰਹੇ ਹਾਂ, ਇਹ ਅੰਗਰੇਜ਼ ਦੌਰ ਦਾ ਗੇਟ ਹੈ। 1853 ਵਿੱਚ ਇਹ ਗੋਰਿਆਂ ਨੇ ਤਾਮੀਰ ਕੀਤਾ ਸੀ, ਜਦੋਂ ਈਸਟ ਇੰਡੀਅਨ ਕੰਪਨੀ ਆਈ ਸੀ। ਜਾਨ ਸ਼ਾਹ। ਇੰਡੀਅਨ ਨੇ।
ਰੱਬ ਸਬੱਬੀ ਉਹਨੂੰ ਮਾਂ ਨੂੰ, ਪਹਿਲੇ ਤੂੰ ਛੋਟਾ ਹੈ, ਤੂੰ ਗੁੰਮ ਜਾਏਗਾ, ਤੂੰ ਨਹੀਂ ਜਾਣਾ, ਪਹਿਲੇ ਤੂੰ 16 ਸਾਲ ਦਾ ਹੋ ਜਾ। ਉਹ 13 ਸਾਲ, 16 ਸਾਲ ਤੱਕ ਵੇਟ ਕਰਦਾ ਕਿ ਮੈਂ ਅੱਛਾ ਜਾਵਾਂ ਉਸ ਪਾਰ ਦੇ ਬਾਜ਼ਾਰ ਚ। ਵੱਡੇ ਜਾਂਦੇ ਨੇ, ਬੱਚੇ ਨਹੀਂ ਜਾਂਦੇ। ਉਹ ਜੀ 16 ਸਾਲ ਵੇਟ ਕਰਨ ਤੋਂ ਬਾਅਦ ਜਦੋਂ ਉਹ ਜਾਂਦਾ ਹੈ, ਵੇਖ ਲਿਆ ਕੱਢੇ ਲੋਕ।
ਇੱਕ ਮਿੰਟ ਯਾਰ, ਨਹੀਂ, ਤੁਹਾਨੂੰ ਮੈਂ ਟਿਕਟ ਇਹਨਾਂ ਦੀ, ਕਿੰਨੇ ਦੀ ਟਿਕਟ? ਨਹੀਂ, ਨਹੀਂ, ਠੇਕੇ ਦਾ ਕੰਮ ਨਹੀਂ ਹੈਗਾ। ਤੁਸੀਂ ਇਹ ਇਹਨਾਂ ਦੇ ਨਾਲ ਅੰਦਰ ਨਹੀਂ ਆਏ?
ਲਓ ਦੋਸਤੋ, ਆਪਾਂ ਦਾਖਲ ਹੋ ਰਹੇ ਹਾਂ ਮਹਾਰਾਜਾ ਰਣਜੀਤ ਸਿੰਘ ਦੇ ਕਿਲ੍ਹੇ ਦੇ ਵਿੱਚ।
10 ਸਵਾਰੀਆਂ ਖਲੋਤੀਆਂ, ਗੱਡੀ ਭੇਜੋ। ਇਹ ਨੁੱਕਰ ਤੇ ਖਲੋਤੀ ਜੀ। ਇਹ ਪ੍ਰਾਈਵੇਟ ਭਾਈ ਦੀ ਗੱਡੀ।
ਨੌਵੀਂ ਭਾਈ, ਪੂਰੀ ਗੱਡੀ?
ਨੌਵੀਂ ਭਾਈ।
ਨਹੀਂ, ਸਵਾਰੀਆਂ ਨਾਲ ਭਾਈ, 1500 ਚ, 1800 ਚ ਮੈਂ ਜਾ ਰਿਹਾ, 500 ਦੀ ਟਿਕਟ ਲਈ। ਹਾਂਜੀ, ਸਵਾਰੀਆਂ ਨਾਲ ਜਾ ਰਿਹਾ।
ਵਾਹ ਵਾਹ।
ਸਿਰਫ 5 ਮਿੰਟ, ਇਸ ਤੋਂ ਜ਼ਿਆਦਾ ਨਹੀਂ।
ਇਹ ਸਵਾਰੀਆਂ ਆਈਆਂ ਜੀ, ਇਹਨਾਂ ਨੂੰ ਬਹਾਓ ਤੁਸੀਂ।
ਬੁਰਜ ਲਾਹੌਰ ਦੇ ਤੇ ਥੱਲੇ ਉਹ ਗੁਜ਼ਰਦਾ ਦਰਿਆ। ਉਹ ਪੇਂਟਿੰਗ ਦਾ ਪਿਕਚਰ ਵਾਲ ਹੈ। ਸ਼ਾਹਜਹਾਨ ਟਾਈਮ ਪੀਰੀਅਡ ਦੇ ਅੰਦਰ ਪਿਕਚਰ ਵਾਲ ਨੂੰ ਬਣਾਇਆ ਗਿਆ ਸੀ ਔਰ 1632 ਚ ਬਣਾਈ ਗਈ ਸੀ। ਹਾਂ, ਹਾਂਜੀ, ਪਿਕਚਰ ਵਾਲ। ਬਿਲਕੁਲ।
ਸ਼ਾਹਜਹਾਨ ਟਾਈਮ ਪੀਰੀਅਡ 'ਚ ਇਹਨੂੰ ਬਣਾਇਆ ਗਿਆ ਸੀ। ਉਸ ਤੋਂ ਬਾਅਦ ਆ ਗਿਆ, ਹਾਂ, ਰੈਨੋਵੇਟ ਕੀਤੀ ਏ। اوہ ਬੋਰਡ ਖੰਭਾ ਵੇਖੋ ਨਾ, اوہ ਇਮਰਾਨ ਖਾਨ ਦਾ ਲੱਗਾ ਐ। ਇਮਰਾਨ ਖਾਨ ਨੇ ایتھے ਆ ਕੇ ਜਿਹੜਾ ਨਾ ਇਫਤਿਤਾਹ ਕੀਤਾ ਸੀ। ਨੋਮਾਨ ਮੇਰਾ ਨਾਮ ਐ।
ਗੇਟ ਦਾ ਕੀ ਨਾਂ ਐ ਬਈ?
ਓਏ ਛੋਟੂ, ਪਿੱਛੇ ਹੋਇਆ ਯਾਰ।
ਸ਼ਾਹ ਬੁਰਜ ਗੇਟ।
ਲੋ ਜੀ ਸਰਦਾਰ ਜੀ, ਸਭ ਤੋਂ ਪਹਿਲੇ ਜ਼ਰਾ ਅਸੀਂ ਸ਼ਾਹੀ ਕਿਲ੍ਹੇ ਦਾ ਸ਼ਾਹ ਬੁਰਜ ਦਰਵਾਜ਼ਾ ਐਂਟਰਸ ਹੋ ਰਹੇ ਹਾਂ, ਜਿਹੜਾ ਕਿ ਸ਼ਾਹਜਹਾਨ ਲੱਗਾ ਐ, ਲੱਗਾ ਐ।
ਮਾਈਕ ਲੱਗਾ ਜੀ।
ਸ਼ਾਹਜਹਾਨ ਨੇ ਬਣਾਇਆ ਸੀ ਤੇ ਇਹ ਉਹਨਾਂ ਦਾ ਹਾਥੀ ਸੀੜ੍ਹੀਆਂ ਦਾ ਰਸਤਾ ਜੀ। ਮੁਗਲ ਸਵਾਰੀ ਸ਼ਾਹੀ ਹਾਥੀਆਂ ਤੇ, ਸਿੱਖ ਘੋੜਿਆਂ ਤੇ ਤੇ ਅੰਗਰੇਜ਼ ਗੱਡੀਆਂ ਤੇ। ਤਿੰਨ ਪੀਰੀਅਡ ਗੁਜ਼ਰੇ ਨੇ, ਅਕਬਰ, ਜਹਾਂਗੀਰ, ਸ਼ਾਹਜਹਾਨ, ਔਰੰਗਜ਼ੇਬ ਆਲਮਗੀਰ ਤੇ ਲਾਸਟ ਮੁਗਲ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ। कितना बदनसीब है दफन के लिए बहादुर शाह ज़फ़र, 2 गज ज़मीन ना मिली कूए यार में। ਮਹਾਰਾਜਾ ਰਣਜੀਤ ਸਿੰਘ ਦਾ ਵੀ ਆ ਰਿਹਾ, ਤੁਹਾਨੂੰ ਜਿਹੜੇ ਲਾਈਨ ਵਾਈਜ਼ ਦੱਸ ਰਿਹਾ ਨਾ, ਜਿਨ੍ਹਾਂ ਦੇ ਏਰੀਏ 'ਚ ਲੰਘ ਰਿਹਾ, ਉਸ ਏਰੀਏ ਦੇ ਬਾਰੇ ਤੁਹਾਨੂੰ ਦੱਸਾਂਗਾ। ਲੇਕਿਨ ਮੈਂ ਤੁਹਾਡਾ ਗਾਈਡ ਨਹੀਂ ਗਾ, ਮੈਂ ਗਾਈਡ ਇਹਨਾਂ ਦਾ ਵਾਂ, ਠੀਕ ਐ ਨਾ? ਅਗਰ ਤੁਸੀਂ ਮੇਰੇ ਨਾਲ ਟੂਰ ਕਰਨਾ ਐ ਤੇ ਉਹਦੇ ਚਾਰਜਿਸ ਹੁੰਦੇ ਨੇ, ਉਹ ਅਗਰ ਤੁਸੀਂ ਕਰੋਗੇ ਤਾਂ ਉਹਦਾ 1000 ਚਾਰਜ ਨੇ, ਜੇ ਨਹੀਂ ਫਿਰ ਤੁਹਾਨੂੰ ਗੱਡੀ ਲਾਹੇਗੀ, ਤੁਸੀਂ ਆਪ ਜਾ ਕੇ ਵੇਖੋਗੇ, ਠੀਕ ਹੋ ਗਿਆ ਨਾ? ਤੇ ਇਹ ਸਰ ਜੀ ਆਲਮਗੀਰੀ ਦਰਵਾਜ਼ਾ ਆ ਗਿਆ ਜੇ, ਦੂਸਰਾ ਦਰਵਾਜ਼ਾ ਜੀ ਸ਼ਾਹੀ ਕਿਲ੍ਹੇ ਦਾ, ਜਿਹੜਾ ਕਿ ਬਾਦਸ਼ਾਹੀ ਮਸਜਿਦ ਵਾਸਤੇ ਔਰੰਗਜ਼ੇਬ ਆਲਮਗੀਰ ਨੇ ਬਣਵਾਇਆ ਸੀ। ਇਹ ਬਾਦਸ਼ਾਹੀ ਮਸਜਿਦ ਦਾ ਰਸਤਾ ਹੈਗਾ ਜੀ। ਅੱਛਾ। ਠੀਕ ਐ ਨਾ? ਤੇ ਮੁਗਲ ਦੌਰ 'ਚ ਤੇ ਸਿੱਖ ਕਲਚਰ 'ਚ ਸੁਰੰਗਾਂ ਦਾ ਇਸਤੇਮਾਲ ਵੀ ਹੋਇਆ, ਸੁਣਿਆ ਸੁਰੰਗਾਂ ਬਣੀਆਂ ਸੀ।
ਬਿਲਕੁਲ।
ਇਹ ਵੇਖੋ ਜੀ, ਇਹ ਰਸਤੇ ਅੱਗੇ, ਉਹ ਪਿੱਛੇ ਗੁਜ਼ਰ ਗਿਆ, ਇੱਕ ਅੱਗੇ ਵੀ ਜਾ ਕੇ ਤੁਹਾਨੂੰ ਵਿਖਾਵਾਂਗਾ। ਇੰਡੀਆ ਤੱਕ ਵੀ ਸੁਣਿਆ ਨਾ ਸੁਰੰਗਾਂ ਪਹਿਲੇ ਨਿਕਲਦੀਆਂ ਸਨ। ਹਾਂ। ਹੁਣ ਇਹ ਕਿਲ੍ਹੇ ਦੀ ਹਦੂਦ ਤੱਕ ਤੇ ਤਿਆਰ ਹੋ ਰਹੀਆਂ ਨੇ, ਬਾਹਰਲੇ ਪਾਸੇ ਇਹ ਬੰਦ ਹੋ ਗਈਆਂ ਹੋਈਆਂ ਨੇ, ਠੀਕ ਐ ਨਾ? ਯਾਰ ਸਿੱਧਾ ਮਿਊਜ਼ੀਅਮ ਜਾਣ ਦੇ ਜ਼ਰਾ, ਮਿਊਜ਼ੀਅਮ ਬੰਦ ਹੋ ਜਾਣਾ ਐ, ਸਿਰਫ 30 ਮਿੰਟ, ਇੱਧਰੋਂ ਹੀ ਜਾਣ ਦੇ ਸਿੱਧਾ ਮਿਊਜ਼ੀਅਮ।
ਠੀਕ ਐ, ਪਹਿਲਾਂ ਮਿਊਜ਼ੀਅਮ ਚਲੋ, ਬਾਕੀ ਬਾਅਦ ਦਿਖਾ ਲਓ।
ਕਿਉਂਕਿ ਬੰਦ ਹੋ ਜਾਣਾ, 4 ਵਜੇ ਮਿਊਜ਼ੀਅਮ ਬੰਦ ਹੋ ਜਾਣਾ, ਜਿੱਥੇ ਤਲਵਾਰਾਂ ਵਗੈਰਾ ਪਈਆਂ, ਘੋੜਾ ਪਿਆ, ਜੰਗੀ ਸਮਾਨ ਪਿਆ ਸਰ ਜੀ, ਠੀਕ ਐ?
ਗੱਡੀ ਜਾਂਦੀ ਤੋੜ?
ਹਾਂ, ਮਿਊਜ਼ੀਅਮ ਦੇ ਕੋਲ ਜਾ ਕੇ ਖਲੋਏਗੀ। ਹੁਣ ਤੁਹਾਨੂੰ ਪਹਿਲੇ ਜ਼ਰਾ ਰਣਜੀਤ ਸਿੰਘ ਦੀ ਹਵੇਲੀ ਦੇ ਅੰਦਰ ਲੈ ਕੇ ਚੱਲਾਂ ਜੇ ਮੈਂ। ਮਹਾਰਾਜਾ ਰਣਜੀਤ ਸਿੰਘ ਦਾ ਇੱਕ ਬੇਟਾ ਗੁਜ਼ਰਿਆ ਐ, ਸ਼ੇਰ ਸਿੰਘ, ਨਾਮ ਸੁਣਿਆ ਹੋਏਗਾ।
ਜੀ।
ਖੜਕ ਸਿੰਘ, ਦਲੀਪ ਸਿੰਘ। खड़क सिंह के खड़कने से खड़कती हैं खिड़कियाँ, खिड़कियों के खड़कने से खड़कता है ਖੜਕ ਸਿੰਘ। ਮੁਹਾਵਰਾ ਤੁਸੀਂ ਸੁਣਿਆ ਹੋਏਗਾ। ਉਹਨਾਂ ਦੀ ਹਵੇਲੀ ਦੇ ਅਸੀਂ ਅੰਦਰ ਚੱਲੇ ਆਂ ਜ਼ਰਾ ਸਰ ਜੀ। ਤੇ ਇਹ ਜੇ ਮੁਗਲ ਦੌਰ ਦੀ ਲਾਇਬ੍ਰੇਰੀ ਜੇ। ਮਕਾਤਬ ਖਾਨਾ ਕਿਤਾਬਾਂ ਰੱਖਣ ਵਾਲੀ ਜਗ੍ਹਾ ਕਿਹਾ ਜਾਂਦਾ ਜੇ। ਔਰ ਮੁਗਲ ਦੌਰ ਦੇ ਵਿੱਚ ਜਹਾਂਗੀਰ ਪਲੇਸ ਜੇ ਐ। ਜਹਾਂਗੀਰ ਦੀ ਬੇਗਮ ਦਾ ਨਾਮ ਸੀ ਨੂਰ ਜਹਾਨ। ਹਾਂਜੀ, ਉਹਦੇ ਵਾਸਤੇ ਇਹ ਲਾਇਬ੍ਰੇਰੀ ਬਣਵਾਈ ਗਈ ਜੇ।
ਅੱਛਾ।
ਤੇ ਇਹ ਗਾਰਡ ਵੇਖ ਰਹੇ ਹੋ, ਇਹ ਸਿੱਖ ਕਲਚਰ ਦਾ ਲਿਬਾਸ ਪਾਇਆ ਇਹਨਾਂ ਨੇ। ਉਸ ਟਾਈਮ ਜਿਹੜਾ ਕਿ ਲਿਬਾਸ ਚੱਲਦਾ ਸੀ ਇਹਨਾਂ ਦਾ, ਉਸ ਤਾਰੀਖ ਦੇ ਮੁਤਾਬਿਕ ਇਹਨਾਂ ਨੇ ਪੂਰਾ ਕਲਚਰ ਆਪਣਾ ਤਨਹਾ ਇੱਥੇ ਮਿਊਜ਼ੀਅਮ ਦੇ ਕੋਲ ਲਾਣਾ। ਲੋ ਜੀ, ਹੁਣ ਅਸੀਂ ਇਹਦੇ ਅੰਦਰ ਚੱਲੇ ਆਂ, ਇਹ ਮਿਊਜ਼ੀਅਮ ਵੇਖਣ ਲੱਗੇ ਆਂ ਜੀ। ਆਇਓ ਜੀ। ਕਰਨਾ ਜੇ ਟੂਰ ਮੇਰੇ ਨਾਲ ਸਾਰਾ ਕਿ ਨਹੀਂ? ਹਾਂ, ਜੇ ਟੂਰ ਕਰਨਾ ਐ ਤੇ ਫਿਰ ਇੱਥੋਂ ਹੀ ਨਾਲ ਲੈ ਕੇ ਜਾਵਾਂਗਾ ਕਿ ਨਹੀਂ? ਹਾਂ, ਤੇ ਵੇਖ ਸਕਦੇ ਹੋ ਨਾ। ਆਓ ਜੀ।
ਲਓ ਜੀ, ایہہ پہلے اسیں جا رہے آں سر میوزیم دے اندر۔ ਮਹਾਰਾਜਾ ਰਣਜੀਤ ਸਿੰਘ ਦੀ حویلی اے، ایہنوں میوزیم چ کنورٹ کیتا گیا اے۔ تے ایہدے اندر پرانا سامان جنگی وی پیا اے، اس ٹائم جو وی استعمال کیتا اے سکھاں نے، اوہ ایہدے اندر موجود۔ اوکے۔ تے سکھ کلچر، رنجیت سنگھ سب توں پہلے تہانوں سنیا ہوئے گا، بادشاہ گزرے نیں ساڈے۔ اوہناں نے پورے پنجاب دے اندر حکومت کیتی۔ فیر اس توں بعد رنجیت سنگھ توں بعد دلیپ سنگھ، کھڑک سنگھ، شیر سنگھ، اک پوری اوہناں the family دا نظام گزریا اے۔
دلیپ سنگھ سب توں چھوٹا سی سب دلیپ سنگھ۔
اور اسیں چلے آں جی آرمی گیلری۔ دلیپ باہر چلا گیا سی نا، بچپن چ انگریز لے گئے سی نا۔ دلیپ سنگھ دا ناں تاں تسیں سنیا ہونا نا؟
جی، جی۔
آؤ جی، پہلے ایہناں دی گیلری دے اندر تہانوں لے کے چلے آں۔ ماموں ٹھیک ہے؟ اوکے ہے نا ماموں؟ آؤ جی۔ ایہہ اسیں جی رنجیت سنگھ دی حویلی چ آ چلے جی۔ ایہہ ویکھ رہے او ذرا، اچے برج لاہور ਦੇ تے ਥੱਲੇ اوہ ਗੁਜ਼ਰਦਾ دریا۔ سنیا جی نا؟
بالکل سنیا۔
جنے وی قلعے نیں نا، بھاویں انڈیا چ نیں، بھاویں پاکستان نیں، پوری دنیا چ جتھے وی قلعے نیں، اوہناں دے نال نال دریا وگدا سی۔ سنیا نا؟ ایہہ دریا دی لوکیشن جی۔ اگے آؤ جی ذرا۔
پہلاں باہر تاں دکھاؤ۔
ایہہ وکھا داں، لائٹ چلی جائے گی، بعد چ وی ویکھ لیندے آں، تصویراں وکھاندے آں تہانوں۔ ایہہ مغل کلچر دیاں تلواراں جی۔ اکبر، جہانگیر، شاہ جہان، اورنگزیب، بہادر شاہ ظفر۔ سکھ کلچر، رنجیت سنگھ، کھڑک سنگھ، دلیپ سنگھ، شیر سنگھ۔ اس توں بعد برٹش آ گئے۔ ایہہ برٹش کلچر جی، برٹش دے تمانچے نیں اور برٹش آخری بادشاہ گزریا کنگ جارج، نام سنیا ہوئے گا تسیں۔ ایہہ جی سکھ کلچر دا ڈھول، ڈرم وغیرہ، باادب، باملاحظہ، ہوشیار، میوزک سامان۔ ایہہ سارا جنگی سامان لکھیا وی ہویا سکھاں دا بینڈ تے سامان رنجیت سنگھ دے دور چ ایہناں دا۔
تے آہ سارے سند سکھاں دے نیں ایہہ؟
ہاں، ایہہ ویکھو نا لکھیا اے، ایہہ سارا ایریا سکھاں دا وی اے ایہدے اندر۔
Military band of the
band تے نالے سامان۔
ٹھیک ہے۔
ایدھر آؤ جی ذرا۔ ایہہ لے جی۔ ایہہ سکھ کلچر چ دو بندوقاں دا وی یوز کیتیاں گئیاں۔ ایہہ تہانوں وکھانا اگے پینٹنگاں چ سکھاں کول پھڑیاں جنگ دے ٹائم۔ اندر پینٹنگاں موجود نیں۔ تے ایہہ آ گئی جی ڈفرنٹ سٹائل، مختلف قسم دیاں نیں، مکس پئیاں ذرا ساریاں۔
اوکے۔
ایہہ آ گئی ਜੀ ਤੀਰ ਕਮਾਨ سنے، ایرو، جنگی سامان۔ اور یہ یورپین سنگیتاں نیں، بندوقاں دے جیہڑے نا اگے لاندے سی چاقو، اوہ موجود نیں۔ ایدھر آؤ جی، پہلے ذرا اندر۔ ایہہ جی پنجاب، لائن آف the Punjab, Maharaja Ranjit Singh Punjab ਦੇ ਅੰਦਰ ਹਕੂਮਤ ਕਰਕੇ ਗਏ। ਅੰਦਰ ਆਇਓ ਜੀ, ਅੰਦਰ ਆਇਓ।
ਨਹੀਂ, ਬਾਹਰ ਆਈਏ।
ਸਿੱਖ ਨੇ ਮੇਰੇ ਨਾਲ।
جنہاں دا ہیگا اے، اوہناں نوں نہیں ویکھن دیندے آ۔ Original house typing Maharaja Ranjit Singh, Lion of the Punjab. Original horse a, chemical لا کے رکھی جے۔ ਮਹਾਰਾਜਾ ਰਣਜੀਤ ਸਿੰਘ ਨੇ ਇਹਦੇ ਉੱਤੇ ਸਫ਼ਰ ਕੀਤੇ, ਜੰਗਾਂ ਵਗੈਰਾ ਲੜੀਆਂ। ਤੇ ਉਸੇ ਟਾਈਮ ਦੀ ਮਹਿਫੂਜ਼ ਕਰ ਕੇ ਉਹਦੀ ਡਮੀ ਮੌਜੂਦ اے۔ اوہ ਸਾਹਮਣੇ ਜ਼ਰਾ ਜੰਗੀ ਕਲਚਰ ਸਮਾਨ ਰੱਖਿਆ, ਡਿਫਰੈਂਟ ਮੌਜੂਦ اے।
ਇਹ ਉਹ ਬੰਦੂਕ ਹੈ ਜਿਹੜੀ ਕਿਸੇ ਦੇ ਮੋਢੇ ਤੇ ਰੱਖ ਕੇ
ਇਹ ਕਿਸੇ ਦੇ ਮੋਢੇ ਤੇ ਚੱਲਦੀ ਸੀ ਤੇ ਇਹ ਜੇ ਉਹ ਦੂਜੇ ਦੇ ਮੋਢੇ ਤੇ ਰੱਖ ਕੇ ਜਿਹੜੀ ਚੱਲਦੀ ਸੀ।
ਉਹ ਬੰਦੂਕ ਹੈ।
ਤੇ ਇਹ ਛੋਟੀਆਂ ਇਹ ਨਾਰਮਲ ਸਾਈਜ਼ 'ਚ ਬਣਾਈਆਂ ਗਈਆਂ।
ਫੋਟੋ ਵੀ ਕਰ ਦਿਓ ਇੱਕ, ਆਹ ਦੇਖਦੇ ਹਾਂ। ਆਪਣੇ ਫੋਨ 'ਚ ਕਰ।
ਮੋਬਾਈਲ 'ਚ ਲਾਓ ਜੀ, ਫੋਟੋ ਲਾਓ ਜ਼ਰਾ।
ਇੱਧਰੋਂ ਆਹ ਸਾਰਾ ਲੈ ਲਓ ਨਾਲ ਵਿੱਚ। ਮੈਨੂੰ ਵਿੱਚ ਲਓ।
ਥੋੜ੍ਹੀ ਪਿੱਛੇ ਹੋਵੋ ਜ਼ਰਾ, ਪੂਰਾ ਆਈ ਜਾਣਾ।
ਨਹੀਂ, ਫੋਟੋ। Thank you.
ٹھیک ہے جی۔
ایسا پورا فل۔
ਚਲੋ ਜੀ, ਆਓ ਜੀ ਸਰਦਾਰ।
Thank you sir ਜੀ।
ਇਹ ਡਿਫਰੈਂਟ ਸਟਾਈਲ 'ਚ ਜੰਗਾਂ ਦੀਆਂ ਪੇਂਟਿੰਗਾਂ ਐ, ਅਲੀਵਾਲ, ਫਿਰ ਉਸ ਤੋਂ ਬਾਅਦ ਮੋਤਕੀ, ਸਾਡਾ ਪੰਜਾਬ ਦਾ ਸ਼ਹਿਰ ਮੁਲਤਾਨ, ਗੁਜਰਾਤ, ਸਾਰੇ ਡਿਫਰੈਂਟ ਇਲਾਕੇ ਨੇ। ਡਿਫਰੈਂਟ ਪੇਂਟਿੰਗਾਂ ਬਣੀਆਂ ਜੇ। ਅੰਗਰੇਜ਼ਾਂ ਨੇ ਜਦੋਂ ਹਮਲੇ ਕਰਵਾਏ, ਜੰਗਾਂ ਹੋਈਆਂ ਸਨ ਨਾ, ਸੁਣਿਆ ਅੰਗਰੇਜ਼ਾਂ ਨੇ ਜੰਗ ਕਰ ਕੇ ਪੰਜਾਬ ਵਾਪਸ ਲਿਆਂਦਾ। ਇਹ ਸਾਰੀਆਂ ਪੇਂਟਿੰਗਾਂ ਜੀ ਡਿਫਰੈਂਟ ਸਟਾਈਲ 'ਚ। ਇਹ ਬਰਛੇ ਤੁਹਾਨੂੰ ਪਿੱਛੇ ਵਿਖਾਏ ਨੇ ਮੈਂ ਪਿੱਛੇ, ਉਹ ਇਹ ਫੜੇ ਨੇ ਉਹਨਾਂ ਕੋਲ ਜ਼ਰਾ। ਜੰਗਾਂ 'ਚ ਇਹਨਾਂ ਦਾ ਇਸਤੇਮਾਲ ਸੀ, ਠੀਕ ਹੈ। ਅੱਗੇ ਆਓ ਜੀ।
ਅੱਜ ਤਾਂ ਰਹਿ ਗਏ ਯਾਰ।
ਆਓ ਜੀ, ਇੱਧਰ ਆਓ। ਇਹ ਵੇਖੋ ਜੀ, ਸਾਂਝਾ ਗੁਜਰਾਤ ਤੁਹਾਡੇ ਇੰਡੀਆ 'ਚ ਵੀ ਹੈ, ਸਾਡੇ ਪਾਕਿਸਤਾਨ 'ਚ ਵੀ ਹੈ। ਹੁਣ ਇਹ ਗੁਜਰਾਤ, ਸਾਂਝਾ ਗੁਜਰਾਤ। ਤੇ ਇਹ ਉਸ ਟਾਈਮ ਦੀ ਪੇਂਟਿੰਗ ਹੈ।
ਗੱਲ ਹੈ ਕਿ ਮੇਰਾ ਇਲਾਕਾ ਹੈ।
ਤੁਹਾਡਾ ਨਾਲ ਹੀ ਇਲਾਕਾ ਨਾ ਗੁਜਰਾਤ।
ਉੱਥੇ ਪੈਦਾ ਹੋਇਆ।
ਅੱਛਾ, ਗੁਜਰਾਤ ਪੈਦਾ ਹੋਏ ਹੋ। ਤੇ ਇਹਨਾਂ ਦੇ ਮਹਾਰਾਜਾ ਰਣਜੀਤ ਸਿੰਘ ਗੁਜਰਾਂਵਾਲੇ ਦੇ ਨੇ।
ਹਾਂ, ਹਾਂ।
ਪੈਦਾਇਸ਼ ਉਹਨਾਂ ਦੀ ਗੁਜਰਾਂਵਾਲੇ ਦੀ ਸੀ, ਵੇਖਿਆ ਨਾ ਗੁਜਰਾਂਵਾਲਾ? ਹਾਂਜੀ। ਇਹ ਵੀ ਬਣਾਓ ਜੀ ਪੇਂਟਿੰਗ ਜ਼ਰਾ। ਇਹ ਮੋਰਚਿਆਂ ਦੀ ਪੇਂਟਿੰਗ ਹੈ, ਫਿਰੋਜ਼ ਵਾਲਾ ਸ਼ਹਿਰ ਜੇ, ਇਹ ਰਾਮ ਨਗਰ ਸ਼ਹਿਰ ਜੇ, ਤੇ ਇਹ ਜੰਗੇ ਫਿਰੋਜ਼ ਵਾਲਾ ਅੰਦਰੂਨ ਸ਼ਹਿਰ ਜੇ। ਡਿਫਰੈਂਟ ਸਟਾਈਲ 'ਚ ਇਹਨਾਂ ਦੀਆਂ ਪੇਂਟਿੰਗਾਂ ਨੇ। ਹਾਂਜੀ। ਆਓ ਜੀ।
ਜੀ।
ਇੱਕ ਨਾ ਜੀ ਆਪਣੇ ਇੱਥੇ ਗੁਰੂ ਜੀ ਘੋੜੇ ਭਜਾਏ ਸੀ।
ਦੇਖਣਾ ਜੀ।
ਘੋੜੇ ਭਜਾਏ ਸੀ।
ਹਾਂਜੀ।
ਇਹ ਉਹਨਾਂ ਦੇ ਡਿਫਰੈਂਟ ਕਲਚਰ 'ਚ ਅੰਗਰੇਜ਼ਾਂ ਦੇ ਟੋਪੀ ਵਾਲੇ ਤਮਾਂਚੇ ਨੇ। ਤੇ ਇਹ ਜੇ ਉਹਨਾਂ ਦਾ ਪੂਰਾ ਸੇਫਟੀ ਵਾਲਾ ਸਮਾਨ ਹੈ। ਗਾਈਡ ਲਵੋ ਨਾ ਨਾਲ ਜਿਹੜਾ ਤੁਹਾਨੂੰ ਸਾਰਾ ਦੱਸੇਗਾ, ਇੰਜ ਨਹੀਂ ਪਤਾ ਲੱਗਣਾ, ਗਾਈਡ ਲਵੋ।
ایہہ سینہ آ گیا، بازو آ گئے، کیپ آ گئی، ودھان ਆ ਗਈ ਤੇ ایہہ تھائیاں ਆ ਗਈਆਂ۔ پوری جسم باڈی سیف ہوندی، فیر جنگاں ہوندیاں۔ ਤੇ ایہہ کچھ ایہہ بیلٹاں وغیرہ جی، بیلٹ وغیرہ اے، ایہہ نال ایہناں دیاں جیہڑا کہن دا مطلب چھوٹیاں توپاں اے، کوڑے نیں، کانٹے نیں، ایہہ تلواراں نیں ساریاں، ٹھیک اے جی۔
ایہہ سکھ راج دیاں نیں ایہہ؟
ہاں جی، ایہہ انگریز راج دیاں۔
اوکے۔
انگریزاں دا جی۔ ایہہ انگریزاں دے گرنیڈ آ گئے۔
اچھا، گرنیڈ آ گئے۔
پن کڈھی، سٹیا، بلاسٹ۔ ایہہ سانچے نیں، جیہڑا کوئی چوری کردا سی نا، فنگر اندر پا کے اتے بند کر کے نا، پوری فنگر لہدا۔ نال ایہہ مارخور دے سنگ نیں، اگے چاقو اے۔ چھوٹیاں گولیاں بندوقاں دیاں، وڈیاں گولیاں، اوہ گولیاں تے ایہہ گولے بنان والی مشینری۔ ایہہ برٹش دا جے سارا۔ تے ایہہ وی یورپین آ گیا جی۔ یورپین مین انگریز خاندان دیاں شاہی تلواراں جی۔ تے ایہہ اوہناں دے وڈے چاقو، پٹھانی ڈھال آ گئی، انگریزاں دے چاقو جی، پٹھان دور چ استعمال ہوئے نیں۔ آؤ جی۔ چلو جی، چلو، چلدے جاؤ، چلدے جاؤ۔ ایہہ ویکھو جی، ایہہ پینٹنگاں ویکھ لو۔ ایہہ مہاراجا رنجیت سنگھ دی سپیشل گھوڑے تے تصویر اے۔ ایہہ ایہدا چھوٹا پتر دلیپ جیہڑا یورپ چلا گیا سی۔ تے ایہہ وی رنجیت سنگھ، ایہہ پرتاپ سنگھ، ایہہ بچہ سی جدوں دلیپ سنگھ، ایہہ اوس ٹائم دی لوکیشن، اوہ تقریباً 20-22 سال دی لوکیشن، ایہہ کوئی 10-12 ਸਾਲ ਦੀ لوکیشن۔ ایہہ ڈفرنٹ سٹائل چ پوری۔
چلا گیا سی، یو کے چلا گیا سی۔
ہاں جی، دلیپ سنگھ دا دسیا اوہناں نوں میں، یو کے ہی چلا گیا سی دلیپ سنگھ، مہاراجا دلیپ سنگھ۔ اوتھے ایہہ ڈفرنٹ سٹائل چ اوہناں دیاں رانیاں، کنگ پینٹنگ چ ایڈ کیتے ہوئے نیں۔
ایہہ کون کون نیں؟
دلیپ ਸਿੰਘ، رنجیت سنگھ، ڈفرنٹ سٹائل نام لکھیا اے اتے، پڑھو۔ ہاں، اک اک فوٹو مار لو نا ذرا، کول کر کے ویکھ لینا بعد چ۔
جی۔ ایہہ کون اے؟
دلیپ سنگھ، ذرا ایج زیادہ ہو گئی۔ ایہہ آ گیا ہیرا سنگھ تے ایہہ آ گیا کشمیر دا پہلا راجا گلاب سنگھ ڈوگرا۔ ناں سنیا نا گلاب سنگھ ڈوگرے دا؟ ایہہ جی جموں کشمیر دا پہلا شہزادہ گلاب سنگھ صاحب۔ ٹھیک اے جی۔ لو جی، ایہہ میوزیم کلیئر اے۔
پرلے رہندے آ۔
آؤ جی، اودھر وی وکھا دئیے۔ ایہہ ویکھو، دلیپ سنگھ دی لوکیشن، جدوں یورپ گیا اے تے میجر بن گیا اے، آرمی برٹش جوائن کر لئی سی۔ تے ایہہ آ گیا جی شیر سنگھ۔ اور ایہہ آ گیا جی گردوارے ਦੀ وڈی پینٹنگ جیہڑی بنائی گئی۔ ویکھ رہے ہو جی، ٹھیک ہو گیا۔ ٹھیک اے جی۔ ایدھر ویکھو جی، ایہہ وی دلیپ سنگھ دی لوکیشن اے، گھوڑے تے ذرا جا رہیا ذرا۔ تے ایہہ جی اوس ٹائم قدرتی مندر بنایا گیا ساڈے لاہور دا، ذرا پیارا مندر۔
ہن ہیگا کہ نہیں ہیگا؟
ہیگا، ہیگا۔ ہن ایہہ بلڈنگ یونیورسٹی بن گئی ہوئی اے۔
اچھا، اچھا۔
ہاں جی، اوہ مال روڈ تے۔ ہاں جی۔
پرنسس بمبا کلیکشن۔ پرنسس بمبا اوہدے
ایہہ ہن بمبا کلیکشن ویکھن چلے آں، اتے پہنچو، میں ٹکٹ لے لینا۔
ਪ੍ਰਿੰਸੈਸ ਬੰਬਾ ਕਲੈਕਸ਼ਨ।
ਇਹ ਵੇਖੋ ਜੀ, ਸ਼ੇਰੇ ਪੰਜਾਬ।
ਇਹ ਬਣਾਈ ਕਿਹਨੇ ਸੀ ਇਹ?
ਮਹਾਰਾਜਾ ਰਣਜੀਤ ਸਿੰਘ ਦੀ ਨਾ, ਉਸ ਟਾਈਮ ਦੇ ਕੋਈ ਜਿਹੜੇ ਆਰਟਿਸਟ ਸਨ ਨਾ, ਉਹਨਾਂ ਨੇ ਬਣਾਈਆਂ ਹੋਈਆਂ ਨੇ। ਪੁਰਾਣੀਆਂ ਬਣੀਆਂ, ਬਾਅਦ ਦੀਆਂ ਖਿਆਲੀ ਨਹੀਂ ਹੈਗੀਆਂ, ਅਸਲ ਨੇ। ਤੇ ਆਹ ਵੇਖੋ ਜੀ, ਇਹ ਆ ਗਿਆ ਦਲੀਪ ਸਿੰਘ, ਤਕਰੀਬਨ 20 ਈਅਰ ਚ ਲੋਕੇਸ਼ਨ ਹੈ ਐਸੀ ਤਰ੍ਹਾਂ।
ਇਹ ਬਣਾਈ ਕਿਹਨੇ ਹੋਈ ਹੈ?
ਉਸ ਟਾਈਮ ਦੀਆਂ ਪੇਂਟਿੰਗ ਹੈ, ਉਸ ਟਾਈਮ ਦੇ ਆਰਟਿਸਟ ਜਿਹੜੇ ਵੀ ਸਨ। ਇਹ ਆ ਗਈ ਜੀ ਇਹਦੀ ਬੇਟੀ ਬੰਬਾ ਸ਼ਹਿਜ਼ਾਦੀ। ਸੁਣਿਆ ਨਾ ਬੰਬਾ ਦਾ?
ਬਿਲਕੁਲ, ਬਿਲਕੁਲ।
ਇਹ ਮਹਿਲ ਉਹਦਾ ਹੀ ਹੈ, ਬੰਬਾ ਦਾ ਬੈੱਡਰੂਮ ਹੈ। ਇਹ ਸਾਹਮਣੇ ਰਣਜੀਤ ਸਿੰਘ ਦਾ ਦਰਬਾਰ ਲੱਗਿਆ ਜੇ। ਜੰਗ ਜਿੱਤਣ ਦੇ ਬਾਅਦ ਜਿਹੜਾ ਮਾਲ ਗਨੀਮਤ ਇਕੱਠਾ ਹੋ ਜਾਂਦਾ ਨਾ, ਉਹਨੂੰ ਆਵਾਮ 'ਚ ਤਕਸੀਮ ਕੀਤਾ ਜਾ ਰਿਹਾ ਹੈ। ਅੱਛਾ। ਬੜੀ ਪੇਂਟਿੰਗ ਹੈ। ਰਣਜੀਤ ਸਿੰਘ ਦੇ ਪੀਰੀਅਡ 'ਚ ਬਣਾਇਆ ਗਿਆ ਨਾ। ਤੇ ਉਹ ਰਣਜੀਤ ਸਿੰਘ ਦੀ ਵਾਈਫ ਜੀ ਸ਼ਹਿਜ਼ਾਦੀ ਰਾਣੀ ਜਿੰਦ ਕੌਰ, ਨਾਂ ਸੁਣਿਆ ਹੋਏਗਾ ਤੁਸੀਂ।
ਬਿਲਕੁਲ ਜੀ, ਰਾਣੀ ਜਿੰਦਾ।
ਇਹ ਰਾਣੀ ਜਿੰਦ ਕੌਰ ਨਾਮ ਸਾਹਮਣੇ ਮੌਜੂਦ ਹੈ। ਤੇ ਇਹ ਲੋਕੇਸ਼ਨ ਹੈ ਜੀ ਦਲੀਪ ਸਿੰਘ ਦਾ ਬਚਪਨ ਦੀ ਫੋਟੋ ਹੈ, ਉਸ ਟਾਈਮ ਦੀ ਜੰਗਾਂ ਦੀਆਂ ਸਾਰੀਆਂ ਪੇਂਟਿੰਗਾਂ ਨੇ। ਇਹ ਚਾਂਦੀ ਹੈ ਜੀ, ਬਲੈਕ ਹੋ ਗਈ ਜ਼ਰਾ ਚਾਂਦੀ। ਰਣਜੀਤ ਸਿੰਘ ਨਿਕਲੇ ਜੰਗਲ 'ਚ ਸ਼ਿਕਾਰ ਕਰਨ। ਇਹ ਵੱਡੀਆਂ ਬੰਦੂਕਾਂ ਵਖਾਈਆਂ ਨੇ, ਇੱਧਰ ਆਓ ਜ਼ਰਾ। ਇਹ ਬੰਦੂਕ ਤੁਹਾਨੂੰ ਵਖਾਈ ਨਹੀਂ ਮੈਂ ਥੱਲੇ? ਕੱਦ ਵੇਖ ਰਹੇ ਹੋ ਉਹਦਾ ਕਿੰਨਾ ਹੈ? ਹਾਂ। ਖੱਡ ਵੀ ਜ਼ਿਆਦਾ ਸੀ ਨਾ। ਉਹ ਥੱਲੇ ਵੇਖ ਰਹੇ ਹੋ, ਹਿਰਨ ਦਾ ਸ਼ਿਕਾਰ ਹੋਇਆ, ਹਿਰਨ ਲੰਮੇ ਪਾਈ ਉਹਨਾਂ ਨੇ। ਪੂਰਾ ਇੱਕ ਮਾਡਲ ਤਿਆਰ ਹੋਇਆ ਹੈ। ਇਹ ਵੀ ਦਲੀਪ ਸਿੰਘ ਹੈ। ਅੱਛਾ। 10-12 ਸਾਲ ਏਜ ਲਿਮਟ ਦੇ ਵਿੱਚ ਇਹ ਸੀ ਉਦੋਂ, ਠੀਕ ਹੈ ਜੀ। ਇਹ ਜੰਗਲ 'ਚ ਜਾਂਦਿਆਂ ਇੱਕ ਸ਼ਿਕਾਰ ਕਰਦਿਆਂ ਮਾਡਲ ਤਿਆਰ ਹੋਇਆ ਹੈ। ਇਹ ਬੰਦੂਕ ਚੁੱਕੀ ਹੈ ਨਾ ਜਿਹੜੀ ਮੈਂ ਥੱਲੇ ਵਖਾਈ ਤੁਹਾਨੂੰ, ਵੱਡੀ ਬੰਦੂਕ। ਇਹ ਪੂਰਾ ਇੱਕ ਸਿਕਿਉਰਿਟੀ ਮਾਡਲ ਬਣਾਇਆ ਗਿਆ ਜੀ, ਚਾਂਦੀ ਨਾਲ ਬਣਾਇਆ ਗਿਆ ਜੀ। ਤੇ ਇਹ ਮਹਾਰਾਜਾ ਦਲੀਪ ਸਿੰਘ ਚੈੱਕ ਕਰੋ ਜੀ ਜ਼ਰਾ। ਇਹ ਤਕਰੀਬਨ 10-12 ਸਾਲ 'ਚ ਆਪਣੀ ਖਿਦਮਤਗਾਰਾਂ ਦੇ ਨਾਲ ਬੈਠਾ ਜ਼ਰਾ। ਇਹ ਫਿਰ ਅੱਗੇ ਥੋੜ੍ਹੀ ਜਿਹੀ ਏਜ ਜ਼ਿਆਦਾ ਹੋ ਗਈ ਹੈ, ਤਕਰੀਬਨ 30 ਤੋਂ ਟੱਪ ਗਿਆ ਲੱਗਦਾ ਇੱਥੇ। ਏਜ ਡਿਫਰੈਂਟ ਏਜ 'ਚ ਬਣਾਈਆਂ ਗਈਆਂ। ਇਹ ਜੀ ਸਾਡਾ ਮੁਗਲ ਬਾਦਸ਼ਾਹ ਜਿਹੜੇ ਲਾਸਟ ਗੁਜ਼ਰੇ ਨੇ, ਬਹਾਦਰ ਸ਼ਾਹ ਜ਼ਫਰ ਦਾ ਨਾਮ ਤੁਸੀਂ ਪੜ੍ਹਿਆ ਹੋਏਗਾ ਹਿਸਟਰੀ ਦੇ ਵਿੱਚ, ਇਹਨਾਂ ਦਾ ਵੀ ਨਾਮ ਮੌਜੂਦ ਹੈ। ਤੇ ਇਹ ਉਹਦੇ ਦੋ ਬੇਟੇ ਸਨ, ਮਿਰਜ਼ਾ ਮੁਗਲ ਤੇ ਜਵਾਨ ਬਰਕਤ। ਇਹ ਦੋਵੇਂ ਮੁਗਲਾਂ ਦੇ ਆਖਰੀ ਸ਼ਹਿਜ਼ਾਦੇ। ਇਹ ਆ ਗਿਆ ਜੀ ਸ਼ੇਰ ਸਿੰਘ ਦਾ ਨਾਮ ਵੀ ਸੁਣਿਆ ਹੋਏਗਾ ਤੁਸੀਂ, ਸਾਹਮਣੇ ਮੌਜੂਦ ਹੈ ਜੀ। ਸ਼ੇਰ ਸਿੰਘ, ਮਹਾਰਾਜਾ ਸ਼ੇਰ ਸਿੰਘ। ਇਹ ਜ਼ਰਾ ਨਾਲ ਦੇ ਪਾਸੇ ਸ਼ੇਰ ਸਿੰਘ ਦੀ ਜ਼ਰਾ ਮੀਟਿੰਗ ਚੱਲ ਰਹੀ ਹੈ, ਮੀਟਿੰਗ 'ਚ ਬੈਠਾ ਹੈ ਜੀ ਸ਼ੇਰ ਸਿੰਘ ਮਜਲਿਸ ਮੁਸ਼ਾਵਰਤ ਮੇਂ। ਇਹ ਦੋਨੋਂ ਸ਼ਹਿਰ ਜੀ ਤੁਹਾਡੇ ਇਲਾਕੇ ਦੇ, ਕਲਕੱਤਾ ਤੇ ਬਨਾਰਸ। ਲੱਗਾ ਚੱਕਰ ਕਲਕੱਤਾ ਬਨਾਰਸ 'ਚ ਕਿ ਨਹੀਂ? ਇੰਜ ਹੀ ਹਲੇ ਕਿ ਹੁਣ ਤੇ ਚੇਂਜਿੰਗ ਹੋ ਗਿਆ ਹੋਣਾ ਬੜਾ।
ਹੁਣ ਤਾਂ ਬਦਲ ਗਿਆ ਸਭ।
ਹਾਂਜੀ। ਇਹ ਜੀ ਗੁਲਾਬ ਸਿੰਘ ਡੋਗਰਾ ਇੱਥੇ ਏਜਡ ਹੋ ਗਿਆ। ਥੱਲੇ ਜਿਹੜਾ ਵਖਾਇਆ ਯੰਗ ਸੀ, ਇੱਥੇ ਏਜਡ ਹੋ ਗਿਆ। ਇਹ ਇੰਡੀਆ ਦਿੱਲੀ ਦਾ ਮੰਦਰ ਜੇ ਤੁਹਾਡਾ, ਵਿਊ ਆਫ ਦਿੱਲੀ।
ਮੰਦਰ?
ਮੰਦਰ।
ਨਜ਼ਾਰਾ ਕਹਿ ਲਓ।
ਮੰਦਰ, ਮੰਜ਼ਰ।
ਹਾਂ, ਮੰਜ਼ਰ, ਨਜ਼ਾਰਾ ਕਹਿ ਲਓ। ਮੰਜ਼ਰ।
ਹਾਂਜੀ।
ਠੀਕ ਹੈ।
تے ایہہ جی رانی دے ہتھ کاپی نیں، ماڈل تیار نیں، ਸੰਗِ ਮਰਮਰ ਮਾਡਲ ਤਿਆਰ ਨੇਂ। ਹਾਂ ਜੀ। ਜੈਨੂਅਨ ਨਹੀਂ, ਹੱਥ ਤੇ ਜੈਨੂਅਨ ਨਹੀਂ, ਕਾਪੀ ਹੈ ਨਾ।
ਕਹਿੰਦੇ ਬਹੁਤ ਬਹੁਤ ਪਿਆਰ ਕਰਦੇ ਸੀ ਮਹਾਰਾਜਾ ਰਣਜੀਤ ਸਿੰਘ।
ਬਹੁਤ ਪਿਆਰ ਕਰਦਾ ਸੀ ਤੇ ਇਹਨੇ ਬਨਵਾਏ ਨੇਂ, ਹੱਥ ਨੂੰ ਬਨਵਾਏ ਨੇਂ।
ਉਹਦੇ ਹੱਥ ਕਹਿੰਦੇ ਬਹੁਤ ਸੋਹਣੇ ਹੁੰਦੇ ਸੀ ਉਹਦੇ।
ਇਹ ਦਲੀਪ ਸਿੰਘ ਜਦੋਂ ਮੇਜਰ ਬਣ ਗਿਆ ਸੀ ਯੂਰਪ 'ਚ, ਤੇ ਨਾਲ ਦੇ ਪਾਸੇ ਖੜਕ ਸਿੰਘ ਦੀ ਲੋਕੇਸ਼ਨ ਜੇ। ਤੇ ਇਹ ਮੁਜੱਸਮਾ ਵੀ ਮਹਾਰਾਜਾ ਦਲੀਪ ਸਿੰਘ ਦਾ ਜੀ।
ਇਹ
ਮੁਜੱਸਮਾ ਜੀ ਮਹਾਰਾਜਾ ਦਲੀਪ ਸਿੰਘ ਦਾ ਜੀ। ਪਿੱਤਲ ਨਹੀਂ, ਗੋਲਡ ਦਾ ਪਾਣੀ ਲੱਗਾ ਉੱਤੇ। ਮੁਜੱਸਮਾ ਹੈ ਮਹਾਰਾਜਾ ਦਲੀਪ ਸਿੰਘ। ਲੋਹੇ ਦਾ ਨਹੀਂ ਹੈ ਕੋਈ, ਮਤਲਬ ਕਹਿੰਦਾ ਪੱਥਰ ਪਟਾਸ ਨਹੀਂ ਹੁੰਦਾ ਚੂਨਾ, ਉਹਦਾ ਬਣਾ ਕੇ ਉੱਤੇ ਪانی ਲਾਇਆ ਹੈ। ਇਹ ਨੌਨਿਹਾਲ ਸਿੰਘ ਇਹ ਤੇ ਤੁਹਾਡਾ ਵੱਡਾ ਇਬਾਦਤਗਾਹ।
ਜੀ। ਅੰਮ੍ਰਿਤਸਰ।
ਹਾਂ ਜੀ, ਅੰਮ੍ਰਿਤਸਰ। ਇੱਥੇ ਤੇ ਤੁਹਾਡਾ ਚੱਕਰ ਲੱਗਦਾ ਹੀ ਰਹਿੰਦਾ ਹੋਣਾ ਅਕਸਰ।
ਬਿਲਕੁਲ।
ਹਾਂ ਜੀ, ਜੈਨੂਅਨ ਹੈ। ਉਹ ਬੈਠਾ ਜੀ ਰਣਜੀਤ ਸਿੰਘ ਛਤਰੀ ਥੱਲੇ, ਜਦੋਂ ਯੰਗ ਸੀ, ਜਦੋਂ ਹਕੂਮਤ ਇਹਦੇ ਕੋਲ ਆਈ। ਉਹ ਇਹਨਾਂ ਦੀ ਕਿਤਾਬ ਪੜ੍ਹੀ ਜਾ ਰਹੀ, ਗੁਰੂ ਗ੍ਰੰਥ ਹੀ ਤੁਹਾਡੀ ਕਿਤਾਬ ਦਾ ਨਾਂ ਸਰ?
ਕਿਤਾਬ ਨਹੀਂ, ਗ੍ਰੰਥ ਹੈ, ਗ੍ਰੰਥ ਸਾਹਿਬ ਹੈ।
ਬਿਲਕੁਲ। ਤੇ ਇਹ ਉਸ ਟਾਈਮ ਦੀ ਲੋਕੇਸ਼ਨ ਹੈ ਸਰ, ਠੀਕ ਹੈ ਜੀ। ਆਓ ਜੀ।
ਫੋਟੋਗ੍ਰਾਫੀ ਮੈਂ ਤੁਹਾਡੀ ਵੀ ਕਰਾਂ।
ਅੱਛਾ ਜੀ, ਇਹ ਵੇਖੋ ਜੀ, ਸਿਤਾਰੇ ਰੋਸ਼ਨ ਹੋਏ ਨਾ ਜ਼ਰਾ। ਸ਼ਹਿਜ਼ਾਦੀ ਮੁਮਤਾਜ਼ ਦੇ ਸੀ ਸ਼ਾਹੀ ਖਵਾਬਗਾਹ ਬਣਾਈ ਗਈ ਹੈ। ਦੇਖ ਰਹੇ ਹੋ ਜ਼ਰਾ, ਇੱਕ ਦੀਆ ਜਲਣਾ ਹੈ, ਪੂਰੀ ਲਾਈਟ ਨਾਲ ਟੈਂਪਰੇਚਰ ਉਸ ਟਾਈਮ ਦਾ ਸਿਤਾਰਿਆਂ ਦਾ।
ਇਸ ਜਗ੍ਹਾ ਦਾ ਨਾਮ ਖਵਾਬਗਾਹ?
ਖਵਾਬਗਾਹ ਜੀ, ਸ਼ਾਹਜਹਾਨੀ ਖਵਾਬਗਾਹ ਕਹਿੰਦੇ ਨੇ।
ਖਵਾਬਗਾਹ।
ਮੈਂ ਲਾਹੌਰ ਦਾ ਜੀ। ਬੌਸ, ਕੀ ਹਾਲ ਹੈ? ਠੀਕ ਹੋ? ਕੈਸੀ ਤਬੀਅਤ? ਇਹ ਖਵਾਬਗਾਹਾਂ ਦੇ ਅੰਦਰ ਆ ਗਏ ਆਂ ਜ਼ਰਾ। ਬੈੱਡਰੂਮ ਨਾ।
ਅੱਛਾ।
ਕਹਿਣ ਵਾਲੇ ਕਹਿੰਦੇ ਨੇ ਕਿ ਮੂੰਗੀ ਦੀ, ਮਾਂਹ ਦੀ ਦਾਲ ਨਾਲ ਬਣਾਇਆ।
ਅੱਛਾ।
ਇਹ ਦਰਬਾਨ।
ਅੱਛਾ, ਇਹ ਤੋਂ ਸੁਰੰਗ ਨਿਕਲਦੀ ਸੀ।
ਨਹੀਂ, ਨਹੀਂ, ਉਹ ਗੰਦ ਬੜਾ ਨਾ ਥੱਲੇ ਜੀ ਹਲੇ।
ਨਹੀਂ, ਅੱਲਾ ਨਾ ਕਰੇ ਕੋਈ ਚਾਬੀ ਐਂ ਬੁੜਕ ਕੇ ਥੱਲੇ ਡਿੱਗ ਜੇ।
ਉਹ ਫੇਰ ਤੇ ਚੁੱਕ ਹੀ ਲਵਾਂਗੇ, ਇੱਥੇ ਥੱਲੇ ਹੀ ਜਾਣੀ ਹੈ, ਕੋਈ ਜ਼ਿਆਦਾ ਦੂਰ ਤੇ ਨਹੀਂ ਜਾਣੀ।
ਮੈਂ ਉਹੀ ਕਹਿ ਰਿਹਾ।
ਹਾਂ, ਫੇਰ ਤੇ ਸਾਰੀ ਗੱਲ ਚੁੱਕ ਲਾਂਗੇ।
ਇੱਥੇ ਕੌਣ ਬਹਿੰਦਾ ਹੁੰਦਾ ਸੀ ਆਹ ਵਿੰਡੋ 'ਚ?
ਇਹ ਸ਼ਹਿਜ਼ਾਦੀਆਂ ਦੇ ਬਹਿਣ ਤੇ ਲੋਕੇਸ਼ਨ ਬਣਾਈ ਸੀ ਨਾ ਜ਼ਰਾ।
ਅੱਛਾ।
ਇਹ ਵੀ ਅਤੇ ਤਾਜ ਬਣੇ ਆ। ਫੇਰ ਆਓ ਜੀ।